ਤੇ ਤੁਹਾਡੀ ਦੋਸਤੋ ਇੱਕ ਮੁਲਾਕਾਤ ਅਸੀਂ ਇਹੋ ਜਿਹੀ ਲੇਡੀ ਨਾਲ ਕਰਾ ਰਹੇ ਹਾਂ ਜਿਨ੍ਹਾਂ ਦਾ ਨਾਮ ਦਲੀਪ ਸਿੰਘ ਅ, ਅ, ਦਲੀਪ ਕੌਰ ਹੈ ਤੇ ਉਹਨਾਂ ਨੇ ਬਚਪਨ ਤੋਂ ਹੀ ਜਿਹੜੇ ਬਚਪਨ ਤੋਂ ਬੰਦਿਆਂ ਵਾਲੇ ਕੰਮ ਕਰਨਾ, ਇਹ ਨਹੀਂ, ਇਹ ਦਲੀਪ ਕੌਰ ਲੇਡੀਜ਼ ਨੇ। ਇਹ ਤੁਹਾਨੂੰ ਵੀ ਦੇਖਣ ਦੇ ਵਿੱਚ ਹੁਣ ਜਦੋਂ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਨੂੰ ਹੈਰਾਨਗੀ ਹੋਣੀ ਹੈ। ਇਹਨਾਂ ਦੇ ਪੱਗ ਬੰਨੀ ਹੋਈ ਹੈ, ਕੁੜਤਾ ਪਜਾਮਾ ਪਾਇਆ ਹੋਇਆ, ਜੁੱਤੀ, ਚੱਪਲਾਂ ਪਾਈਆਂ ਹੋਈਆਂ ਨੇਗੀਆਂ। ਤੁਹਾਨੂੰ ਹੈਰਾਨੀ ਹੋਣੀ ਹੈ ਇਹਦੇ ਵਿੱਚ ਵੀ ਇਹ ਇੱਕ ਲੇਡੀਜ਼ ਨੇ ਤੇ ਇਹ ਲੇਡੀਜ਼ ਨਹੀਂ, ਇਹਨਾਂ ਨੂੰ ਪਿੰਡ ਦੇ ਵਿੱਚ, ਸਾਡੇ ਪਿੰਡ Tibbe ਦੇ ਵਿੱਚ ਇਹਨਾਂ ਨੂੰ ਗੰਡਾ ਸਿੰਘ ਕਿਹਾ ਜਾਂਦਾ। ਤੇ ਆਹ ਸਾਡੇ ਪਿੰਡ ਦੀ ਸੱਥ ਹੈ ਤੇ ਆਹ ਦੇਖ ਸਕਦੇ ਹੋ ਬਰੋਟਾ ਗਾ। ਇੱਥੇ ਇਹ ਤਾਂਸ ਖੇਡਦੇ ਨੇ, ਬੰਦਿਆਂ ਦੀਆਂ ਤਰ੍ਹਾਂ ਗੱਲਾਂ ਮਾਰਦੇ ਨੇ, ਬੰਦਾ ਗਾਲਾਂ ਵੀ ਕੱਢਦੇ ਨੇ, ਸਾਰਾ ਕੁਝ ਕਰਦੇ ਨੇ। ਤੇ ਆਪਾਂ ਸਾਰਿਆਂ ਨਾਲ ਗੱਲਬਾਤ ਅੰਕਲ ਨਾਲ ਕਰਦੇ ਹਾਂ ਪਹਿਲਾਂ। ਅ, ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਗੰਡਾ ਸਿੰਘ ਬਾਰੇ ਜਿਹੜੇ ਇੱਕ ਦਲੀਪ ਕੌਰ ਨੇ?
ਗੰ ਪਹਿਲਾਂ ਤੋਂ ਹੀ ਇਹਨੇ ਬੰਦਿਆਂ ਵਾਲੇ ਕੰਮ ਕਰੇ ਨੇ, ਖੇਤੀਬਾੜੀ ਦਾ ਕੰਮ, ਬੱਕਰੀਆਂ ਚਾਰਨੀਆਂ, ਹੋਰ ਸਾਰਾ ਕੁਛ ਬੰਦਿਆਂ ਵਾਲਾ ਹੀ ਕਰਿਆ। ਬੁੜੀਆਂ ਵਾਲਾ ਇਹਨੂੰ ਕੋਈ ਕੰਮ ਜਨਾਨੀਆਂ ਵਾਲਾ ਆਉਂਦਾ ਹੈ ਨਹੀਂ।
ਹੂੰ
ਸਾਰੇ ਕੰਮ ਬੰਦਿਆਂ ਵਾਲੇ ਹੀ ਕਰਿਆ, ਬੰਦਿਆਂ ਵਾਲੀ ਬੋਲੀ, ਕਾ ਤਾਸ਼ ਖੇਡਣਾ, ਬੰਦਿਆਂ ਵਾਲੇ ਕੰਮ, ਖੇਡਾਂ 'ਤੇ ਜਾਣਾ, ਸਾਰਾ ਗਾਲਾਂ ਗੂਲਾਂ ਬੰਦਿਆਂ ਵਾਲੀਆਂ ਹੀ ਕੱਢਦੀਆਂ ਨੇ, ਕੱਢਦੇ ਨੇ।
ਹੂੰ ਤੇ ਆ
ਇਹਦਾ ਨਾਂ ਵੀ ਗੰਡਾ ਸਿੰਘ ਕਰਿਆ, ਦਲੀਪ ਕੌਰ ਕਰਕੇ ਇਹਨੂੰ ਕੋਈ ਜਾਣਦਾ ਹੀ ਨਹੀਂ, ਗੰਡਾ ਕਿਸਾਨ ਹੀ ਕਹਿੰਦੇ ਨੇ ਸਭ।
ਹਾਂ, ਤੇ ਆਪਾਂ ਬਾਬਾ ਜੀ ਨੂੰ ਪੁੱਛਦੇ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੇ ਜੀ ਪਹਿਲਾਂ ਤੋਂ ਹਲ ਵਾਹਿਆ, ਸਾਰਾ ਕੁਝ ਕਰਿਆ, ਸਾਰੇ ਕੰਮ, ਪਾਣੀ ਧਾਣੀ ਲਾਉਣਾ ਬੰਦਿਆਂ ਦੇ ਨਾਲ, ਹਾਂ ਜਾਂ ਬਹੁਤ ਕੰਮ ਕਰੇ ਨੇ ਇਹਨਾਂ ਨੇ, ਕੋਈ ਅੰਤ ਹੀ ਨਹੀਂ।
ਹੂੰ ਤੁਹਾਡੇ ਨਾਲ ਕੰਮ ਕੀਤਾ। ਹੂੰ ਤੁਹਾਨੂੰ ਕਦੇ ਐ ਨਹੀਂ ਲੱਗਦਾ ਸੀ ਵੀ ਸਾਡੇ ਨਾਲ ਲੇਡੀਜ਼ ਆ?
ਨਾ, ਕੋਈ ਨਹੀਂ ਸੀ ਲੱਗਦਾ, ਸਾਡਾ ਭਾਈਆਂ ਵਾਂਗੂ ਬਸ ਐ।
ਐਂ ਲੱਗਦਾ ਵੀ ਬੰਦਾ। ਹਾਂ, ਠੀਕ ਹੈ ਜੀ। ਤੇ ਅੰਕਲ ਜੀ ਨੇ ਤੇ ਸਾਰੇ ਬੈਠੇ ਨੇ ਸਾਡੇ ਪਿੰਡ ਦੇ, ਇੱਥੇ ਚੈਨਲ ਵਾਲੇ ਵੀ ਆਏ ਸੀਗੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜੀ ਤੁਸੀਂ ਮੈਰਿਜ ਹੈ ਉਹ ਕਿਉਂ ਨਹੀਂ ਕਰਵਾਈ ਵਿਆਹ?
ਉਹ ਕੋਈ ਬੁੜੀ ਆਪਦੀ ਨੂੰਹ ਨੂੰ ਕੁੱਟਦੀ ਤੀ।
ਅੱਛਾ,
ਉਹ ਆ ਉਹਦੇ ਘਰ ਆਏ ਨੂੰ ਆਏ ਨੂੰ ਫੇਰ ਉਂਗਲਾਂ ਲਾਉਣ ਲੱਗ ਗਈ ਵੀ ਇਹ ਵੀ ਕੁੱਟੇ।
ਹਾਂ,
ਮੈਂ ਕਿਹਾ ਇਹਦਾ ਕੰਜਰਖਾਨਾ ਹੀ ਆ।
ਵਿਆਹ ਕਰਾਉਣਾ।
ਹੋਰ।
ਹਾਂ, ਵਿਆਹ ਕਰਾ ਵੀ ਸਿਆਪਾ ਹੀ ਆ, ਵਿਆਹ ਕਰਾ ਕੇ ਵੀ ਮੇਰੇ ਵੀ ਗਾਲਾਂ ਪਿਆ ਕਰਨਗੇ ਇਦਾਂ ਜੇ ਤੁਸੀਂ ਵਿਆਹ ਕਰਾ ਲਿਆ।
ਮੈਂ ਕਿਸੇ ਨੂੰ ਢਾਹ ਲੂੰ, ਮੇਰਾ ਬਾਹਰ ਕੰਮ ਕਰਿਆ ਵਾ ਸੀ।
ਹਾਂ, ਅੱਛਾ, ਬਾਪੂ ਨਾਲ ਖੇਤਾਂ ਦਾ। ਤੇ ਬਾਪੂ ਦਾ ਨਾਂ ਕੀ ਸੀਗਾ ਤੁਹਾਡੇ ਦਾ?
ਬਚਨ ਸਿੰਘ।
ਬਚਨ ਸਿੰਘ। ਇਹ ਬਚਨ ਸਿੰਘ ਦੀ ਅ, ਪੁੱਤਰੀ ਨੇ ਤੇ ਪਿੰਡ ਦੇ ਵਿੱਚ ਇਹਨਾਂ ਨੂੰ ਗੰਡਾ ਸਿੰਘ ਕਿਹਾ ਜਾਂਦਾ ਤੇ ਇਹ Tibbe ਪਿੰਡ ਦੇ ਲਈ ਮਿਸਾਲ ਨੇ। ਤੇ ਇਹਨਾਂ ਜਿਹੜੇ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਮਾਰਦੇ ਨੇਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਾਂ ਅੱਜ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਵਿੱਚ ਆਪਦੇ ਧੀ ਪੁੱਤ ਨੂੰ ਕੌਣ ਮਾਰ ਕੇ ਰਾਜੀ ਹੈ? ਤੂੰ ਆਪਦਾ ਭਾਂਡਾ ਭੰਨ ਕੇ ਰਾਜੀ ਹੈ?
ਹੂੰ
ਤੂੰ ਇਹਨੂੰ ਰੱਖ ਕੇ ਰਾਜੀ ਹੈ?
ਅੱਛਾ,
ਜੇ ਇਹਨੂੰ ਕੋਈ ਭੰਨੇ ਤੈਨੂੰ ਹਰਖ ਨਹੀਂ ਆਊ?
ਹੂੰ
ਇਹ ਗਲਤ ਚੱਲੇ ਫਿਰ ਤੈਨੂੰ ਵਗਾ ਕੇ ਮਾਰੂਗਾ।
ਠੀਕ ਹੈ।
ਤਾਇਆ ਆ ਗਿਆ ਕਾਲਾ।
ਤੇ ਇਹਨਾਂ ਨੂੰ ਸਾਰੇ ਪਿੰਡ ਦੇ ਵਿੱਚ ਗੰਡਾ ਸਿੰਘ ਕਿਹਾ ਜਾਂਦਾ ਤੇ ਇਹਨਾਂ ਦਾ ਦਲੀਪ ਕੌਰ ਹੈ ਤੇ ਇਹਨਾਂ ਨੇ ਵਿਆਹ ਨਹੀਂ ਜਿਹੜਾ ਕਰਵਾਇਆ। ਇਸ ਤਰ੍ਹਾਂ ਬੱਕਰੀਆਂ ਚਾਰਨੀਆਂ, ਹਲ ਵਾਹੁਣੇ, ਸਾਰੀ ਜ਼ਿੰਦਗੀ ਇਦਾਂ ਹੀ, ਬੋਤਾ ਵੀ ਵਾਹਿਆ, ਹੋਰ ਇਦਾਂ ਦੇ ਸਾਰੇ ਜਿਹੜੇ ਕੰਮ ਨੇ ਉਹ ਕੀਤੇ ਨੇ। ਇਹ ਇੱਕ ਲੇਡੀਜ਼ ਨੇ ਤੇ ਬਿਲਕੁਲ ਕੋਈ ਕਹਿ ਨਹੀਂ ਸਕਦਾ ਵੀ ਇਹ ਇੱਕ ਲੇਡੀਜ਼ ਨੇ। ਬੰਦਿਆਂ ਦੀ ਤਰ੍ਹਾਂ ਕੰਮ ਕਰਨੇ, ਬੰਦਿਆਂ ਦੀ ਤੇ ਅ, ਰਹਿਣਾ। ਤੇ ਦਸ ਸਾਲ ਇਹਨਾਂ ਨੇ ਖੇਤੀ ਵੀ ਕਰੀ ਹੈ। ਉਦੋਂ ਤੁਹਾਡੀ ਉਮਰ ਕਿੰਨੀ ਸੀਗੀ ਜਦੋਂ ਤੁਸੀਂ ਇਹ ਐਕਸੀਡੈਂਟ ਹੋਇਆ ਸੀ ਤੁਹਾਡੇ ਨਾਲ ਘਟਨਾ?
ਇਹ ਉਦੋਂ ਸਾਡੀ ਹੋਊ ਪੰਦਰਾਂ ਵੀਹ, ਪੰਦਰਾਂ ਸੋਲਾਂ ਸਾਲ ਦੀ।
ਹੂੰ ਪੰਦਰਾਂ ਸੋਲਾਂ ਸਾਲ ਦੀ। ਹੁਣ ਤੁਹਾਡੀ ਉਮਰ ਕਿੰਨੀ ਹੋ ਗਈ?
ਹੁਣ ਹੋ ਗਈ ਤਿੰਨ ਤੇ ਸੱਤਰ ਦੀ।
ਬਹੱਤਰ ਸਾਲ ਦੀ, ਤਿੰਨ ਤੇ ਸੱਤਰ। ਤੇ ਗਾਲਾਂ ਗੂਲਾਂ ਵੀ ਸਾਰਾ ਜਿਵੇਂ ਬੰਦੇ ਆਮ ਕਰਦੇ ਨੇ ਜ਼ਿੰਦਗੀ ਦੇ ਵਿੱਚ, ਆਹ ਗਾਲਾਂ ਵੀ ਸੁਣਾ ਦਿਓ ਮਾੜੀਆਂ ਜਿਹੀਆਂ ਜਿਹੜੇ ਹੁਣ ਤੁਹਾਨੂੰ ਦੇਖਦੇ ਨੇ।
ਸੁਣਾਈ ਤਾਂ ਇਹਨੂੰ ਦੋ ਗਾਲਾਂ ਸੁਣਾਈ ਇਹਨੂੰ ਜਾਂਦਾ ਜਾਂਦਾ। ਸੁਣਾ ਦੀ ਦੋ ਗਾਲਾਂ, ਸੁਣਾ ਦੀ ਦੋ
ਮਾਂ ਚ ਦਾਖਲਾ ਹੋ ਕੇ ਜਾ
ਹੈਂ,
ਸੁਣਾ ਦੇ ਇਹਨੂੰ ਦੋ ਗਾਲਾਂ ਤਾਂ ਸੁਣਾਈ।
ਪਰੇ ਦੇਖਦਾ ਨਿਬੜ ਮਾਂ ਚਲਾ ਜਾ ਵਗ ਜਾ।
ਕਿਵੇਂ?
ਮਾਂ ਚ ਦਾ ਕਹਿੰਦਾ
ਹਾਂ, ਕਿਉਂ ਐ ਕਹਿੰਦਾ ਮਾਂ ਚ ਦਾ ਦੇ, ਐ ਬੰਦਿਆਂ ਵਾਂਗੂ ਹੀ ਗਾਲਾਂ ਕੱਢ ਰਹੀਆਂ ਸਾਰਾ ਕੁਛ। ਤੇ ਹੁਣ ਜਾ ਰਹੇ ਨੇ, ਕਾਫੀ ਬਿਰਧ ਹੋ ਗਏ ਨੇ ਇਹ, ਤੇ ਬੱਕਰੀਆਂ ਚਾਰਨਾ ਹੋਰ ਚਲੋ ਉਮਰ ਦੇ ਹਿਸਾਬ ਨਾਲ ਫਰਕ ਜਿਹੜਾ ਪੈ ਜਾਂਦਾ। ਤੇ ਇਹ ਸਾਡੇ ਪਿੰਡ ਦੇ ਜਿਹੜੇ ਲੋਕ, ਹਾਂ, ਤੇ ਇਹ ਮਿਸਾਲ ਹੈ ਜੀ ਸਾਡੇ ਪਿੰਡ ਦੀ।
ਚੱਲਾ ਕੇ ਮਾਰਦਾ ਹੁੰਦਾ ਜਾਂਦਾ ਜਾਂਦਾ।
ਤੇ ਇਹ ਸਾਡੇ ਪਿੰਡ ਦੀ ਸੱਥ ਬੈਠੀ ਆ ਹੁਣ, ਤਾਂਸ ਖੇਡ ਕੇ ਹਟੇ ਨੇ ਸਾਰੇ। ਤੇ ਸਾਰੇ ਜਿਹੜੀਆਂ ਅੱਜ ਕੱਲ੍ਹ ਲੋਕ ਨੇ ਭਰੂਣ ਹੱਤਿਆ ਕਰਦੇ ਨੇ ਜਾਂ ਕੋਈ ਹੋਰ ਐਕਸੀਡੈਂਟ ਦਾਜ ਕਰਕੇ ਹੋ ਰਹੇ ਨੇ ਜਾਂ ਹੋਰ ਇੱਦਾਂ ਲੜਾਈਆਂ ਪਰਿਵਾਰਾਂ ਦੇ ਵਿੱਚ, ਇਹਨਾਂ ਦੇ ਵੀ ਮਨ ਦੇ ਵਿੱਚ ਕੋਈ ਇੱਦਾਂ ਦਾ ਐਕਸੀਡੈਂਟ ਹੈ ਜਿਹੜਾ ਹੋਇਆ ਸੀਗਾ ਤੇ ਇਹਨਾਂ ਨੇ ਫਿਰ ਜਿਹੜਾ ਵਿਆਹ ਨਹੀਂ ਕਰਾਇਆ ਦੋਸਤੋ। ਤੇ ਬਾਕੀ ਅੱਜ ਚੈਨਲ ਵਾਲੇ ਆਏ ਸੀਗੇ, ਇਹਨਾਂ ਦੀ ਸਟੋਰੀ ਆ ਬਹੁਤ ਵਾਰ ਲੈ ਕੇ ਗਏ ਨੇਗੇ। ਤੇ ਸਾਡੇ ਪਿੰਡ ਦੀ ਸੱਥ ਹੈ ਇਹ, ਇੱਥੇ ਤਾਂਸ ਤੂੰਸ ਖੇਡਦੇ ਨੇ।